ਸਤਿ ਸ਼੍ਰੀ ਅਕਾਲ, ਦੇਸ਼ ਵਿਦੇਸ਼ ਵਿੱਚ ਬੈਠੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਤੁਸੀਂ ਦੇਖ ਰਹੇ ਹੋ TV Punjab. ਮੈਂ ਹਰਪ੍ਰੀਤ ਕੌਰ ਲੈ ਕੇ ਹਾਜ਼ਰ ਹਾਂ ਖਬਰਾਂ ਦਾ bulletin ਤੇ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ news ਹੈਡਲਾਈਨਸ ਤੇ। ਅਮਰਨਾਥ ਹਮਲੇ ਦੇ ਵਿਰੋਧ ਵਿੱਚ Punjab ਬੰਦ ਦਾ ਰਿਹਾ ਮਿਲਿਆ ਜੁਲਿਆ ਅਸਰ। ਆਈਟਮ ਗਰਲ ਰਾਖੀ ਸਾਵੰਤ ਨੇ ਪੀਐਮ ਮੋਦੀ ਦੇ ਫੈਸਲੇ ਨੂੰ ਗਲਤ ਦੱਸਦਿਆਂ ਕਿਹਾ ਕਿ ਯੋਗੀ ਨੂੰ ਸੀਐਮ ਦੇ ਅਹੁਦੇ ਲਈ ਚੁਣਨਾ ਮੋਦੀ ਦੀ ਵੱਡੀ ਗਲਤੀ। ਸੈਲਫੀ ਦਾ ਕ੍ਰੇਜ਼ ਲੈ ਡੁੱਬਾ ਦੋ ਭੈਣਾਂ ਨੂੰ, ਸੈਲਫੀ ਲੈਂਦੀਆਂ ਨਹਿਰ ਵਿੱਚ ਡਿੱਗੀਆਂ। ਮੁਕਤਸਰ ਵਿੱਚ ਅਧਿਆਪਕ ਦੀ ਆਪਣੀ ਹੀ ਲਾਇਸੈਂਸਡ ਰਿਵਾਲਵਰ ਨਾਲ ਹੋਈ ਮੌਤ, ਪਿਸਤੌਲ ਸਾਫ਼ ਕਰਦਿਆਂ ਗਲਤੀ ਨਾਲ ਚੱਲੀ ਗੋਲੀ। ਤੇ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਗਏ 8 punjabi ਹੋਏ ਲਾਪਤਾ, ਪੁਲਿਸ ਵੱਲੋਂ ਸਰਚ ਆਪਰੇਸ਼ਨ ਜਾਰੀ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਅਮਰਨਾਥ ਹਮਲੇ ਦੇ ਵਿਰੋਧ ਵਿੱਚ ਅੱਜ Punjab ਵਿੱਚ ਰਲਿਆ ਮਿਲਿਆ ਅਸਰ ਦੇਖਣ ਨੂੰ ਮਿਲਿਆ। ਸੂਬੇ ਭਰ ਵਿੱਚ ਅੱਜ ਅੱਤਵਾਦ ਦੇ ਪੁਤਲੇ ਸਾੜੇ ਗਏ। ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ ਤੇ ਕਈ ਹੋਰ ਸ਼ਹਿਰਾਂ ਵਿੱਚ ਮੁੱਖ ਬਾਜ਼ਾਰ ਅੱਜ ਬੰਦ ਰਹੇ। ਗੁਰਦਾਸਪੁਰ ਵਿੱਚ ਇੱਕ ਦੁਕਾਨਦਾਰ ਵੱਲੋਂ ਦੁਕਾਨ ਬੰਦ ਨਾ ਕਰਨ ਤੇ ਉਸ ਨਾਲ ਕੁੱਟਮਾਰ ਕੀਤੀ ਗਈ ਤੇ ਉਸ ਦੀ ਦੁਕਾਨ ਵਿੱਚ ਭੰਨਤੋੜ ਕੀਤੀ ਗਈ। ਅੱਜ ਸੂਬੇ ਭਰ ਵਿੱਚ ਪੁਲਿਸ ਤਾਇਨਾਤ ਰਹੀ ਤਾਂ ਜੋ ਹਾਲਾਤ ਵਿਗੜਨ ਤੋਂ ਬਚਾਅ ਹੋ ਸਕੇ। ਇਸ ਦੇ ਨਾਲ ਹੀ ਦੇਸ਼ ਦੀ ਮੁਸਲਮਾਨ ਕਮਿਊਨਿਟੀ ਵੱਲੋਂ ਵੀ ਅਮਰਨਾਥ ਹਮਲੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ।
ਸਰ, ਮੈਂ 11:30 ਵਜੇ ਆਪਣੀ ਵਾਈਫ ਦਵਾਈ ਲੈ ਕੇ ਆਇਆ ਹੀ, ਹਜੇ ਸ਼ਟਰ ਖੋਲ੍ਹਿਆ ਵਾ। ਗਿੱਲਾਂ ਦੇ ਸਰਪੰਚ ਸਾਹਿਬ ਮੇਰੇ ਕੋਲ ਆਏ ਨੇ, ਐਕਸ ਸਰਪੰਚ ਨਾਲ ਪੋਤਰੀ ਹੈ, ਮੈਨੂੰ ਰਿਕਵੈਸਟ ਕੀਤੀ ਰੀਚਾਰਜ ਕਰ ਦਿਓ। ਮੈਂ ਸ਼ਟਰ ਖੋਲ੍ਹਿਆ ਹੀ ਅਜੇ, ਔਨ the support ਮੈਂ ਕਿਹਾ 20-25 ਜਣੇ ਪੈ ਗਏ ਆ, ਬੰਦ ਕਰੋ। ਮੈਂ ਰੀਚਾਰਜ ਕਰਾਂ, 2 ਮਿੰਟ ਵੇਟ ਕਰੋ। ਪਿੱਛੋਂ 4-5 ਜਣੇ ਆ ਬੇਸਬਾਲਾਂ ਹਾਕੀਆਂ ਲੈ ਕੇ ਮੈਨੂੰ ਪੈ ਗਏ ਨੇ, ਮੇਰੇ ਦੁਕਾਨ ਦਾ ਸਮਾਨ ਭੰਨ ਗਏ, ਮੋਬਾਈਲ ਮੇਰਾ ਨਾਲ ਲੈ ਗਏ ਆ। ਉਹ ਤੋਂ ਬਾਅਦ ਮੇਰੇ ਪੜੋਸੀ ਸਾਰੇ ਗੁਆਂਢੀ ਸੀਗੇ, ਇਹ ਆਣ ਕੇ ਪੈ ਗਏ ਤੇ ਫਿਰ ਉਹ ਭੱਜ ਗਏ। ਪੁਲਿਸ ਸਾਰੀ ਔਨ the support ਆ ਗਈ, ਮਾਮਲਾ ਠੰਡਾ ਕਰਤਾ, ਚੱਲ ਗਏ ਉਸੇ ਟਾਈਮ।
ਸਾਡੇ ਤੇ ਪੂਰਾ ਮਾਣ ਕੀਤਾ, ਸਾਡੀ ਜ਼ੁਬਾਨ ਦੇ ਉੱਪਰ ਲਾਜ ਰੱਖੀ ਸਾਡੀ ਕਿ ਤੁਸੀਂ ਬਾਜ਼ਾਰ ਬੰਦ ਰੱਖੇ ਨੇ। ਔਰ ਸੈਂਟਰ ਗਵਰਨਮੈਂਟ ਕੋਲ ਅਸੀਂ ਮੰਗ ਕਰਦੇ ਹਾਂ ਕਿ ਜੰਮੂ ਕਸ਼ਮੀਰ ਸਰਕਾਰ ਨੂੰ ਭੰਗ ਕਰਕੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ ਔਰ ਅਗਲੀ ਯਾਤਰਾ ਜਿਹੜੀ ਸ਼ਿਵ ਸ਼ੰਕਰ ਭੋਲੇਨਾਥ ਜੀ ਦੀ ਹੈ, ਬਰਫਾਨੀ ਦੀ ਹੈ, ਉਹਨੂੰ ਬਿਨਾਂ ਸਿਕਿਉਰਿਟੀ ਦੇ ਉੱਪਰ ਲੋਕਾਂ ਨੂੰ ਜਾਣ ਦਾ ਹੁਕਮ ਮਿਲੇ।
ਅਮਰਨਾਥ ਮਾਮਲੇ ਵਿੱਚ ਜਾਂਚ ਲਈ ਜੰਮੂ ਕਸ਼ਮੀਰ ਪੁਲਿਸ ਵੱਲੋਂ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ ਹੈ। ਇਹ ਐਸਆਈਟੀ ਇਸ ਹਮਲੇ ਦੇ ਦੋਸ਼ੀਆਂ ਤੇ ਇਸ ਹਮਲੇ ਦੀ ਸਾਜ਼ਿਸ਼ ਕਰਨ ਵਾਲੇ ਲੋਕਾਂ ਦਾ ਪਤਾ ਲਗਾਉਣ ਲਈ ਬਣਾਈ ਗਈ ਹੈ। ਇਸ ਟੀਮ ਨੂੰ ਅਸਿਸਟ ਕਰਨ ਲਈ ਐਸਐਸਪੀ ਅਨੰਤਨਾਗ ਅਲਤਫ ਅਹਿਮਦ ਖਾਨ ਨੂੰ ਚੁਣਿਆ ਗਿਆ ਹੈ। ਜਨਤਾ ਦਲ ਵੱਲੋਂ ਬਿਹਾਰ ਦੇ ਉਪ ਮੁੱਖ ਮੰਤਰੀ ਤੇਜਸਵੀ ਯਾਦਵ ਦੇ ਅਸਤੀਫੇ ਦੀ ਮੰਗ ਹੋਰ ਵੀ ਜ਼ੋਰ ਫੜਦੀ ਜਾ ਰਹੀ ਹੈ। ਮਹਾਗਠਜੋੜ ਵਿੱਚ ਲਗਾਤਾਰ ਇਸ ਮੁੱਦੇ ਨੂੰ ਲੈ ਕੇ ਦਰਾਰ ਵੱਧਦੀ ਜਾ ਰਹੀ ਹੈ। ਜਨਤਾ ਦਲ ਇਸ ਗੱਲ ਤੇ ਅੜਿਆ ਹੋਇਆ ਹੈ ਕਿ ਤੇਜਸਵੀ ਯਾਦਵ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਉਧਰ ਦੂਜੇ ਪਾਸੇ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਤੇਜਸਵੀ ਦੇ ਅਸਤੀਫੇ ਤੋਂ ਬਾਅਦ ਲਾਲੂ ਪ੍ਰਸਾਦ ਯਾਦਵ ਦੀ ਦੂਜੀ ਧੀ ਰੋਹਿਣੀ ਯਾਦਵ ਨੂੰ ਇਹ ਅਹੁਦਾ ਸੌਂਪਿਆ ਜਾ ਸਕਦਾ ਹੈ। ਆਈਟਮ ਗਰਲ ਰਾਖੀ ਸਾਵੰਤ ਆਪਣੇ ਵਿਵਾਦਪੂਰਨ ਬਿਆਨਾਂ ਕਰਕੇ ਹਮੇਸ਼ਾ ਹੀ ਸੁਰਖੀਆਂ ਵਿੱਚ ਰਹਿੰਦੀ ਹੈ। ਇਸ ਵਾਰ ਇੱਕ ਇੰਟਰਵਿਊ ਵਿੱਚ ਰਾਖੀ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਗਲਤ ਠਹਿਰਾਇਆ ਹੈ। ਉਹਨਾਂ ਕਿਹਾ ਕਿ ਕਿਤੇ 2019 ਦੀਆਂ ਚੋਣਾਂ ਵਿੱਚ ਲੋਕ ਆਪਣਾ ਪ੍ਰਧਾਨ ਮੰਤਰੀ ਰਾਹੁਲ ਗਾਂਧੀ ਨੂੰ ਨਾ ਚੁਣ ਲੈਣ।
ਰਾਖੀ ਮੁਤਾਬਕ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੂੰ ਚੁਣ ਕੇ ਮੋਦੀ ਨੇ ਬਹੁਤ ਵੱਡੀ ਗਲਤੀ ਕੀਤੀ ਹੈ, ਕਿਉਂਕਿ ਜਿਵੇਂ ਉਹ ਗਊ ਹੱਤਿਆ ਦੇ ਨਾਂ ਤੇ ਗੁੰਡਾਗਰਦੀ ਕਰ ਰਹੇ ਨੇ, ਉਸ ਨਾਲ ਮੋਦੀ ਨੂੰ ਅਗਲੀਆਂ ਚੋਣਾਂ ਵਿੱਚ ਨੁਕਸਾਨ ਹੋਵੇਗਾ। ਰਾਖੀ ਨੇ ਇਹ ਵੀ ਕਿਹਾ ਕਿ ਉਹ ਹੈਰਾਨ ਹੈ ਕਿ ਮੋਦੀ ਨੇ ਯੋਗੀ ਵਰਗੇ ਚਰਵਾਹੇ ਨੂੰ ਇਸ ਅਹੁਦੇ ਲਈ ਕਿਵੇਂ ਚੁਣ ਲਿਆ। ਐਚਐਸ ਫੂਲਕਾ ਦੇ ਵਿਰੋਧੀ ਧਿਰ ਦੇ ਨੇਤਾ ਵਜੋਂ ਦਿੱਤੇ ਅਸਤੀਫੇ ਤੋਂ ਬਾਅਦ bhagwant mann ਦਾ ਬਿਆਨ ਸਾਹਮਣੇ ਆਇਆ ਹੈ। ਮਾਨ ਦਾ ਕਹਿਣਾ ਹੈ ਕਿ ਪਾਰਟੀ ਆਪਣੇ ਆਪ ਹੀ ਵਿਧਾਇਕਾਂ ਨਾਲ ਗੱਲ ਕਰਕੇ ਵਿਰੋਧੀ ਧਿਰ ਦੇ ਨੇਤਾ ਦੀ ਚੋਣ ਕਰ ਲਵੇਗੀ ਤੇ ਇਹ ਕੰਮ ਜਲਦੀ ਹੀ ਕਰ ਲਿਆ ਜਾਵੇਗਾ। ਦੂਜੇ ਪਾਸੇ ਐਸਵਾਈਐਲ ਦੇ ਮੁੱਦੇ ਤੇ bhagwant mann ਨੇ ਕਿਹਾ ਕਿ ਅਕਾਲੀ ਤੇ ਕਾਂਗਰਸ ਆਪੋ ਆਪਣੇ ਸਮੇਂ ਤੇ ਸਿਰਫ ਰਾਜਨੀਤੀ ਕਰਦੀਆਂ ਰਹੀਆਂ ਨੇ। ਦੋਵਾਂ ਪਾਰਟੀਆਂ ਨੂੰ ਵੋਟਾਂ ਦੇ ਸਮੇਂ ਇਹ ਵਾਅਦੇ ਯਾਦ ਆ ਜਾਂਦੇ ਨੇ, ਪਰ ਦੋਵੇਂ ਪਾਰਟੀਆਂ ਇੱਕ ਦੂਜੇ ਨਾਲ ਬਦਲਾਖੋਰੀ ਦੀ ਨੀਤੀ ਨਾਲ ਕੰਮ ਕਰਦੀਆਂ ਨੇ।
ਤੇ SYL ਦਾ ਮੁੱਦਾ ਹੈ, ਉਹ 'ਚ ਦੋ ਤਿੰਨ ਮੌਕੇ ਮਿਲੇ ਸੀਗੇ ਪੰਜਾਬ ਨੂੰ, ਪਰ ਉਹ ਦੋਨੇ ਤਿੰਨੇ ਮੌਕੇ ਖੁੰਝਾ ਦਿੱਤੇ ਗਏ ਨੇ। ਜਦੋਂ ਬਾਦਲ ਦੀ ਸਰਕਾਰ ਸੀ, ਹਰਿਆਣੇ 'ਚ BJP ਦੀ ਸਰਕਾਰ ਸੀ, ਸੈਂਟਰ 'ਚ BJP ਦੀ ਸਰਕਾਰ ਸੀ, ਉਦੋਂ ਵੀ ਨਹੀਂ ਗੱਲ ਕੋਈ ਕੀਤੀ ਗਈ। ਜਿਸ ਵੇਲੇ ਕੈਪਟਨ ਦੀ ਸਰਕਾਰ ਸੀ, ਹਰਿਆਣੇ 'ਚ ਹੁੱਡਾ ਦੀ ਸਰਕਾਰ ਸੀ, ਸੈਂਟਰ 'ਚ ਮਨਮੋਹਨ ਸਿੰਘ ਦੀ ਸਰਕਾਰ ਸੀ, ਉਸ ਵੇਲੇ ਵੀ ਕੋਈ ਗੱਲ ਨਹੀਂ ਕੀਤੀ। ਸੋ ਇਹ ਮਸਲੇ ਜਿਹੜੇ ਨੇ, ਇਹ ਜ਼ਖਮ ਜਿਹੜੇ ਨੇ, ਇਹ ਹਰੇ ਰੱਖਣਾ ਚਾਹੁੰਦੇ ਨੇ। ਵੋਟਾਂ ਵੇਲੇ SYL ਨੂੰ ਜਿਉਂਦਾ ਕਰ ਲੈਂਦੇ ਨੇ, ਬਾਕੀ ਜਿਹੜਾ ਕੋਰਟਾਂ ਦੇ ਵਿੱਚ।
ਐਸਵਾਈਐਲ ਮੁੱਦੇ ਤੇ ਪ੍ਰਕਾਸ਼ ਸਿੰਘ ਬਾਦਲ ਦੀਆਂ ਸਾਰੀਆਂ ਪਾਰਟੀਆਂ ਵੱਲੋਂ ਬੈਠ ਕੇ ਵਿਚਾਰ ਕਰਨ ਦੀ ਸਲਾਹ ਤੇ ਅੰਮ੍ਰਿਤਸਰ ਪੱਛਮ ਤੋਂ ਐਮਐਲਏ ਡਾਕਟਰ ਰਾਜਕੁਮਾਰ ਵੇਰਕਾ ਨੇ ਟਿੱਪਣੀ ਕੀਤੀ ਹੈ। ਵੇਰਕਾ ਮੁਤਾਬਕ ਭਾਜਪਾ ਗੱਠਜੋੜ ਵਾਲੀ Akali Dal 10 ਸਾਲ ਸੱਤਾ ਵਿੱਚ ਰਹੀ ਤੇ ਉਸ ਸਮੇਂ ਕੇਂਦਰ ਤੇ ਹਰਿਆਣਾ ਵਿੱਚ ਵੀ ਭਾਜਪਾ ਸਰਕਾਰ ਸੀ, ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਉਸ ਸਮੇਂ ਇਹ ਮੀਟਿੰਗ ਕਰਨ ਦਾ ਵਿਚਾਰ ਕਿਉਂ ਨਹੀਂ ਆਇਆ? ਵੇਰਕਾ ਨੇ ਬਾਦਲ ਤੇ ਤੰਜ ਕੱਸਦਿਆਂ ਇਹ ਵੀ ਕਿਹਾ ਕਿ ਬਾਪੂ ਨੂੰ ਅਕਲ ਚਾਹੇ ਲੇਟ ਹੀ ਸਹੀ, ਪਰ ਆਈ ਤਾਂ ਸਹੀ।
ਇਹ ਇਹਨਾਂ ਨੂੰ ਆਪਣੇ ਉੱਪਰ ਕਿਉਂ ਨਹੀਂ ਇਹਨਾਂ ਨੇ ਲਾਗੂ ਕੀਤਾ? ਲੇਕਿਨ ਇਹ ਦੇਰ ਆਏ ਦਰੁਸਤ ਆਏ, ਚਲੋ ਅਕਲ ਕਦੋਂ ਵੀ ਆ ਜਾਏ ਬੰਦੇ ਨੂੰ ਚੰਗੀ ਹੁੰਦੀ ਆ।
ਈਡੀ ਰਿਪੋਰਟ ਵਿੱਚ ਸਰਵਣ ਸਿੰਘ ਫਿਲੌਰ ਦਾ ਨਾਮ ਆਉਣ ਤੇ ਟਿੱਪਣੀ ਕਰਦਿਆਂ ਵੇਰਕਾ ਨੇ ਕਿਹਾ ਕਿ ਇਹ ਤਾਂ ਛੋਟੀਆਂ ਮੱਛੀਆਂ ਨੇ, ਜਦਕਿ ਵੱਡੀਆਂ ਮੱਛੀਆਂ ਕਈ ਹੋਰ ਨੇ ਜਿਨ੍ਹਾਂ ਨੂੰ ਫੜਨ ਵੱਲ ਈਡੀ ਨੂੰ ਧਿਆਨ ਦੇਣਾ ਚਾਹੀਦਾ ਹੈ।
ਅੱਜ ਈਡੀ ਨੇ ਜਿਹੜਾ ਚਲਾਨ ਟੂ ਕੋਰਟ ਕੀਤਾ ਹੈ, ਜਿਹੜਾ ਚਲਾਨ ਪੇਸ਼ ਕੀਤਾ ਹੈ, ਜਿਹਦੇ ਵਿੱਚ ਸਰਵਨ ਸਿੰਘ ਫਿਲੌਰ ਜਿਹੜਾ ਕਿ Akali Dal ਦੇ ਮੰਤਰੀ ਸੀ, ਜਿਹੜੇ ਅਵਿਨਾਸ਼ ਚੰਦਰ ਉਹ Akali Dal ਦੇ ਚੀਫ ਪਾਰਲੀਮੈਂਟ ਸੈਕਟਰੀ ਸੀਗੇ, ਇਹ ਛੋਟੀਆਂ ਮਛਲੀਆਂ ਫੜੀਆਂ ਗਈਆਂ। ਸੱਚ ਕਿਹਾ ਬਾਦਲ ਸਾਹਿਬ ਨੇ, ਵੱਡੀਆਂ ਮਛਲੀਆਂ ਤੇ ਬਚ ਗਈਆਂ ਵਿਚਾਰੀਆਂ, ਔਰ ਵੱਡੀਆਂ ਮਛਲੀਆਂ ਬੜੀ ਜਲਦੀ ਕਾਬੂ ਹੋਣੀਆਂ ਚਾਹੀਦੀਆਂ। ਮੈਂ ਈਡੀ ਨੂੰ ਬੇਨਤੀ ਕਰਾਂਗਾ ਕਿ ਭਾਈ ਛੋਟੀਆਂ ਮਛਲੀਆਂ ਕਿਉਂ ਬਚ ਗਈਆਂ ਤੇਰੇ ਹੱਥ ਤੋਂ, ਵੱਡੀਆਂ ਮਛਲੀਆਂ ਨੇ ਵੀ ਫੜੋ ਜਲਦੀ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਵੱਡੀ ਮਛਲੀ ਨਾ ਪੰਜਾਬ ਪੁਲਿਸ ਬਖਸ਼ੇਗੀ ਹੁਣ, ਨਾ ਸਰਕਾਰ ਬਖਸ਼ੇਗੀ, ਔਰ ਈਡੀ ਨੂੰ ਵੀ ਵੱਡੀਆਂ ਮਛਲੀਆਂ ਦੇ ਖਿਲਾਫ ਕਾਰਵਾਈ ਕਰਨੀ ਪੈਣੀ।
ਸੈਲਫੀ ਦਾ ਕਰੇਜ਼ ਅੱਜ ਦੋ ਭੈਣਾਂ ਨੂੰ ਲੈ ਡੁੱਬਿਆ। ਗੁਰਦਾਸਪੁਰ ਦੇ ਪਿੰਡ ਕਾਨੂਵਾਲ ਦੀਆਂ ਰਹਿਣ ਵਾਲੀਆਂ ਦੋ ਚਚੇਰੀਆਂ ਭੈਣਾਂ ਸਠਿਆਲੀ ਨਹਿਰ ਕੋਲ ਸੈਰ ਕਰਨ ਗਈਆਂ ਕਿ ਨਹਿਰ ਕੋਲ ਸੈਲਫੀ ਲੈਂਦਿਆਂ ਉਹਨਾਂ ਦਾ ਫੋਨ ਨਹਿਰ ਵਿੱਚ ਡਿੱਗ ਗਿਆ। ਫੋਨ ਨੂੰ ਬਚਾਉਂਦੀ ਹੋਈ ਇੱਕ ਭੈਣ ਨਹਿਰ ਵਿੱਚ ਡਿੱਗ ਗਈ, ਜਿਸ ਨੂੰ ਬਚਾਉਣ ਲਈ ਦੂਜੀ ਭੈਣ ਨੇ ਵੀ ਨਹਿਰ ਵਿੱਚ ਛਾਲ ਮਾਰ ਦਿੱਤੀ। ਇਹਨਾਂ ਦੋਵਾਂ ਭੈਣਾਂ ਦੇ ਨਾਲ ਇੱਕ ਹੋਰ ਲੜਕੀ ਵੀ ਮੌਜੂਦ ਸੀ, ਜਿਸ ਨੇ ਮਦਦ ਲਈ ਕਾਫੀ ਆਵਾਜ਼ਾਂ ਲਗਾਈਆਂ, ਪਰ ਜਦ ਕਿਸੇ ਨੇ ਨਾ ਸੁਣਿਆ ਤਾਂ ਇਸ ਲੜਕੀ ਨੇ ਘਰ ਜਾ ਕੇ ਸਭ ਨੂੰ ਸੂਚਿਤ ਕੀਤਾ। ਦੱਸ ਦਈਏ ਕਿ ਡੁੱਬਣ ਵਾਲੀਆਂ ਲੜਕੀਆਂ ਦੀ ਉਮਰ 18 ਤੇ 19 ਸਾਲ ਹੈ। ਪੁਲਿਸ ਵੱਲੋਂ ਇਹਨਾਂ ਲੜਕੀਆਂ ਦੀ ਭਾਲ ਜਾਰੀ ਹੈ।
ਕਿ ਦੋ ਲੜਕੀਆਂ ਪਿੰਡ ਸਠਿਆਲੀ ਦੀਆਂ ਸੈਰ ਕਰਨ ਇੱਧਰ ਆਈਆਂ ਸੀ, ਨਾਲ ਉਹਨਾਂ ਦੀ ਇੱਕ ਛੋਟੀ ਭੈਣ ਸੀ ਤੀਜੀ, ਤੇ ਉਹ ਸੈਲਫੀ ਲੈ ਰਹੀਆਂ ਸੀ। ਸੈਲਫੀ ਦਾ ਮੋਬਾਈਲ ਜਿਹੜਾ ਉਹ ਨਹਿਰ ਦੇ ਕਿਨਾਰੇ ਡਿੱਗ ਪਿਆ ਤੇ ਉਹਨੂੰ ਫੜਦਿਆਂ ਫੜਦਿਆਂ ਕੁੜੀ ਜਿਹੜੀ ਆ ਉਹ ਵਿੱਚ ਡਿੱਗ ਪਈ, ਦੂਜੀ ਉਹਨੂੰ ਬਚਾਉਂਦਿਆਂ ਬਚਾਉਂਦਿਆਂ ਵਿੱਚ ਡਿੱਗ ਪਈ ਤੇ ਤੀਜੀ ਲੜਕੀ ਜਿਹੜੀ ਬੱਚੀ ਸੀ 14 ਸਾਲ ਦੀ, ਜਿਹੜੀ ਉਹਨੂੰ ਜਾ ਕੇ ਘਰ ਦੱਸਿਆ ਵੀ ਆਹ ਘਟਨਾ ਵਾਪਰੀ ਆ। ਉਸ ਤੋਂ ਬਾਅਦ ਅਸੀਂ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਤੇ ਪ੍ਰਸ਼ਾਸਨ ਵੱਲੋਂ ਜਿਹੜੀ ਕਿਸ਼ਤੀ ਜਾਂ ਹੋਰ ਜਿਹੜੇ ਗੋਤਾਖੋਰ ਆ ਉਹ ਲਿਆ ਕੇ ਡੈੱਡ ਬੋਡੀਆਂ ਲੱਭੀਆਂ ਜਾ ਰਹੀਆਂ।
ਮੁਕਤਸਰ ਦੇ ਗਿੱਦੜਬਾਹਾ ਵਿੱਚ ਪੈਂਦੇ ਪਿੰਡ ਮੱਲਣ ਦੇ ਇੱਕ ਘਰ ਵਿੱਚ ਇੱਕ ਵਿਅਕਤੀ ਦੀ ਆਪਣੀ ਹੀ ਲਾਇਸੈਂਸਡ ਰਿਵਾਲਵਰ ਨਾਲ ਮੌਤ ਹੋ ਗਈ। ਦਰਅਸਲ ਮ੍ਰਿਤਕ ਜਸਵਿੰਦਰ ਸਿੰਘ ਆਪਣੀ ਰਿਵਾਲਵਰ ਨੂੰ ਸਾਫ਼ ਕਰ ਰਿਹਾ ਸੀ, ਜਿਸ ਚੋਂ ਅਚਾਨਕ ਹੀ ਫਾਇਰ ਹੋ ਗਿਆ ਤੇ ਇਹ ਗੋਲੀ ਸਿੱਧੀ ਜਸਵਿੰਦਰ ਸਿੰਘ ਦੇ ਸਿਰ ਤੇ ਜਾ ਲੱਗੀ। ਗੋਲੀ ਲੱਗਣ ਨਾਲ ਜਸਵਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਜਸਵਿੰਦਰ ਸਿੰਘ ਪੇਸ਼ੇ ਤੋਂ ਅਧਿਆਪਕ ਸੀ। ਪੁਲਿਸ ਨੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਆਪਣਾ 32 ਬੋਰ ਦਾ ਰਿਵਾਲਵਰ ਸੀਗਾ, ਉਹ ਸਾਫ਼ ਕਰ ਰਹੇ ਸੀ ਅਤੇ ਇਹਨੂੰ ਪਤਾ ਨਹੀਂ ਲੱਗਾ ਵਿੱਚ ਵੀ ਇਹਦੇ ਗੋਲੀ ਹੈਗੀ ਆ। ਅਚਾਨਕ ਗੋਲੀ ਚੱਲ ਗਈ ਅਤੇ ਇਹਦੇ ਲੱਗ ਗਈ ਹੈ, ਜਿਸ ਨਾਲ ਇਹਦੀ ਮੌਤ ਹੋ ਗਈ ਹੈ ਅਤੇ ਅਸੀਂ 174 ਦੀ ਜਿਹੜੀ ਕਾਰਵਾਈ ਆ ਉਹ ਅਮਲ ਵਿੱਚ ਲਿਆ ਰਹੇ ਹਾਂ।
ਫਤਿਹਗੜ੍ਹ ਸਾਹਿਬ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਬੀਤੇ ਦਿਨੀ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਦੇ ਮੁੱਖ ਸੇਵਾਦਾਰ ਪਿਆਰਾ ਸਿੰਘ ਦਾ ਇੱਕ ਨਿਹੰਗ ਸਿੰਘ ਵੱਲੋਂ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇੰਨਾ ਹੀ ਨਹੀਂ, ਇਹ ਨਿਹੰਗ ਪਿਆਰਾ ਸਿੰਘ ਦਾ ਸਿਰ ਧੜ ਤੋਂ ਕਲਮ ਕਰਕੇ ਗੁਰਦੁਆਰੇ ਦੀ ਛੱਤ ਤੇ ਚੜ੍ਹ ਕੇ ਕਤਲ ਕਰਨ ਵਾਲੇ ਤੇਜ਼ਧਾਰੀ ਹਥਿਆਰ ਨੂੰ ਲਹਿਰਾਉਣ ਲੱਗ ਪਿਆ। ਪੁਲਿਸ ਵੱਲੋਂ ਇਸ ਕਾਤਲ ਨਿਹੰਗ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਇਹਨਾਂ ਦੀ ਆਪਸ ਵਿੱਚ ਕੋਈ ਝਗੜਾ ਹੋਇਆ, ਇਹਨੇ ਉਹਨੂੰ ਮਾਰ ਦਿੱਤਾ, ਉਹਦਾ ਗਲਾ ਵੱਢ ਕੇ ਉਹਦੀ ਹੱਤਿਆ ਕਰਤੀ। ਇਸ ਸਬੰਧ 'ਚ ਅਸੀਂ ਇਹਨੂੰ, ਜਿਹੜਾ ਮੁਲਜ਼ਮ ਚਰਨਜੀਤ ਸਿੰਘ ਨਿਹੰਗ ਸੀ, ਇਹਨੂੰ ਮੌਕੇ ਤੋਂ ਕਾਬੂ ਕਰ ਲਿਆ। ਇਹਦੇ ਖਿਲਾਫ FIR number 91 under section 302 ਥਾਣਾ ਫਤਿਹਗੜ੍ਹ ਸਾਹਿਬ ਦਰਜ ਕਰਤੀ ਹੈ ਤੇ ਇਹ ਤੋਂ ਫਰਦਰ ਪੁੱਛਗਿੱਛ ਕਰਾਂਗੇ ਵੀ ਇਹਨਾਂ ਦਾ ਆਪਸ ਵਿੱਚ ਕਿਹੜੀ ਗੱਲੋਂ ਝਗੜਾ ਹੋਇਆ।
ਫਿਰੋਜ਼ਪੁਰ ਵਿੱਚ ਕਾਊਂਟਰ ਇੰਟੈਲੀਜੈਂਸ ਤੇ BSF ਨੇ ਭਾਰਤ ਪਾਕਿਸਤਾਨ ਬਾਰਡਰ ਤੋਂ 4 ਪੈਕੇਟ ਹੈਰੋਇਨ ਬਰਾਮਦ ਕੀਤੀ ਹੈ। ਇਸ ਬਰਾਮਦਗੀ ਦੇ ਨਾਲ ਨਸ਼ਾ ਤਸਕਰ ਜਗਤਾਰ ਸਿੰਘ ਨੂੰ ਵੀ ਕਾਬੂ ਕੀਤਾ ਗਿਆ। ਦੱਸਣਯੋਗ ਹੈ ਕਿ ਜਗਤਾਰ ਸਿੰਘ ਪਾਕਿਸਤਾਨ ਤੋਂ ਨਸ਼ਾ ਲੈ ਕੇ ਭਾਰਤ ਵਿੱਚ ਸਪਲਾਈ ਕਰਦਾ ਸੀ। ਇਹਨਾਂ 4 ਪੈਕਟਾਂ ਵਿੱਚ ਪ੍ਰਾਪਤ ਹੈਰੋਇਨ ਦਾ ਵਜ਼ਨ 4 ਕਿਲੋ ਹੈ, ਜਿਸ ਦੀ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੀਮਤ ਕਰੀਬ 10 ਕਰੋੜ ਰੁਪਏ ਦੱਸੀ ਜਾਂਦੀ ਹੈ।
ਟੱਬਰੀ ਪਿੰਡ ਆ ਖਡੂਰ ਸਾਹਿਬ ਦੇ ਵਿੱਚ।
ਉੱਥੋਂ ਦਾ ਰਾਜ ਸਿੱਖ ਬਰਾਦਰੀ ਦਾ ਬੰਦਾ। ਇਹਨੇ ਮਤਲਬ ਚਾਰ ਪੈਕਟ ਆ ਜਿਹੜੇ ਉਹ ਤਾਰ ਤੋਂ ਪਾਰ ਲੁਕੋ ਕੇ ਰੱਖੇ ਵੀ ਆ, ਜਿਹੜਾ ਉਹ ਇਹਨੂੰ ਹੀ ਪਤਾ ਉੱਥੇ ਕਿੱਥੇ ਪਏ ਆ। ਅਸੀਂ ਇਹਦੇ ਤੇ ਕੇਸ ਰਜਿਸਟਰ ਕਰਕੇ FIR ਦਰਜ ਕਰਕੇ ਥਾਣੇ ਸਦਰ 'ਚ, ਉਸ ਤੋਂ ਬਾਅਦ ਇਹਨੂੰ ਅਰੈਸਟ ਕਰਕੇ ਅਸੀਂ ਉੱਥੇ ਜਾ ਕੇ ਨਾਲ BSF ਨੂੰ ਨਾਲ ਲੈ ਕੇ ਉਹਨੂੰ ਸਰਚ ਕਰਕੇ ਇਹਨੇ ਉੱਥੇ ਜਾ ਕੇ ਉਹ ਸਾਨੂੰ ਚਾਰ ਪੈਕਟ ਕੱਢ ਕੇ ਦਿੱਤੇ, ਜਿਹੜੇ ਉਹ ਅੱਧਾ ਅੱਧਾ ਕਿੱਲੋ ਦੇ ਸੀਗੇ। ਉਹ 2 ਕਿੱਲੋ ਹੋਈ ਸਾਰੀ ਹੈਰੋਇਨ ਬਰਾਮਦ ਹੋਈ। ਉਹ ਅਸੀਂ ਇਹਨੂੰ ਉਹਦੇ 'ਚ ਇਹਦੀ ਰਿਕਵਰੀ ਪਾ ਕੇ 2 ਕਿੱਲੋ ਹੈਰੋਇਨ ਦੀ ਗ੍ਰਿਫਤਾਰ ਕਰਕੇ ਲੈ ਕੇ ਆਏ ਹਾਂ। ਇਹਨੂੰ ਸਵੇਰੇ ਅਸੀਂ ਕੋਰਟ 'ਚ ਪੇਸ਼ ਕਰਾਂਗੇ ਤੇ ਇਨਵੈਸਟੀਗੇਸ਼ਨ ਅੱਗੇ ਚੱਲ ਰਹੀ ਆ।
ਅਗਲੀ ਖਬਰ ਮੋਗਾ ਤੋਂ ਹੈ, ਜਿੱਥੇ ਦੁਨਾ ਪਿੰਡ ਵਿੱਚ ਭਿੰਡੀ ਦੀ ਸਬਜ਼ੀ ਖਾਣ ਤੋਂ ਬਾਅਦ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਬਾਕੀ ਪਰਿਵਾਰ ਬਿਮਾਰ ਹੋ ਗਿਆ। ਦਰਅਸਲ ਪਰਿਵਾਰ ਦਾ ਮੁਖੀ ਰਣਜੀਤ ਸਿੰਘ ਖੇਤਾਂ ਵਿੱਚੋਂ ਭਿੰਡੀ ਦੀ ਸਬਜ਼ੀ ਘਰ ਲੈ ਕੇ ਆਇਆ, ਜਿਸ ਨੂੰ ਖਾਣ ਤੋਂ ਬਾਅਦ ਪੂਰੇ ਪਰਿਵਾਰ ਦੀ ਹਾਲਤ ਇੰਨੀ ਗੰਭੀਰ ਹੋ ਗਈ ਕਿ ਉਹਨਾਂ ਨੂੰ ਬਿਨਾਂ ਕਿਸੇ ਦੇਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਸਭ ਦੇ ਚਲਦੇ ਰਣਜੀਤ ਸਿੰਘ ਦੀ ਮੌਤ ਹੋ ਗਈ, ਜਦਕਿ ਪਰਿਵਾਰ ਦੇ 3 ਮੈਂਬਰਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਇਹ ਕਾਫੀ ਚਿੰਤਾਜਨਕ ਗੱਲ ਹੈ ਕਿ ਆਖਿਰ ਇਸ ਭਿੰਡੀ ਤੇ ਅਜਿਹੀ ਕਿਹੜੀ ਸਪਰੇਅ ਕੀਤੀ ਗਈ ਸੀ ਜਿਸ ਨਾਲ ਪਰਿਵਾਰ ਦੀ ਹਾਲਤ ਇੰਨੀ ਮਾੜੀ ਹੋ ਗਈ, ਜਾਂ ਫਿਰ ਇਸ ਪਿੱਛੇ ਕੋਈ ਹੋਰ ਕਾਰਨ ਹੈ। ਫਿਲਹਾਲ ਮਾਮਲੇ ਦੀ ਜਾਂਚ ਜਾਰੀ ਹੈ।
ਸਬਜ਼ੀ ਸੁਬਜ਼ੀ ਖਾ ਲਈ ਵੀ ਭਿੰਡੀਆਂ ਦੀ ਸਬਜ਼ੀ ਨਾਲ ਹੋਇਆ ਵਾ।
ਕਿੰਨੇ ਜਣਿਆਂ ਨੇ ਖਾਧੀ ਸੀ?
ਚਾਰਾਂ ਜਣਿਆਂ ਨੇ।
ਕੀ ਹੋਇਆ ਫਿਰ?
ਪਤਾ ਨਹੀਂ ਕੀ ਹੋ ਗਿਆ, ਰੋਟੀ ਖਾਂਦਿਆਂ ਸਾਰ।
ਕਦੋਂ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ?
8 ਕੁ ਵਜੇ ਹੋਣਗੇ, 7 ਕੁ ਵਜੇ ਰੋਟੀ ਖਾ ਲਈ।
ਜਦੋਂ ਰੋਟੀ ਖਾਧੀ ਤੁਸੀਂ, ਸਬਜ਼ੀ ਖਾਧੀ, ਉਸ ਤੋਂ ਬਾਅਦ ਕੀ ਹੋਇਆ ਤੁਹਾਡੇ ਨਾਲ?
ਉਲਟੀਆਂ ਲੱਗ ਗਈਆਂ।
ਅੱਛਾ।
ਨੇ ਰਾਤ ਨੂੰ ਜੀ ਕੋਈ ਸਬਜ਼ੀ ਬਣਾਈ ਸੀ ਭਿੰਡੀਆਂ ਦੀ, ਉਹਦੇ ਵਿੱਚ ਕੋਈ ਪੋਇਜ਼ਨ ਹੋਣ ਕਰਕੇ, ਹਾਂਜੀ, ਵੀ ਉਹ ਇਹਨਾਂ ਨੇ ਹਾਲਤ ਹੋ ਗਈ ਖਰਾਬ। ਸਾਨੂੰ ਪਤਾ ਲੱਗਿਆ ਉਲਟੀਆਂ ਲੱਗੀਆਂ, ਪੂਰੇ ਮਹੱਲੇ ਵਾਲੇ ਇਹਨਾਂ ਨੂੰ ਲੈ ਕੇ ਤੁਰੇ ਫਿਰਦੇ ਰਹੇ ਪੂਰੀ ਰਾਤ। ਕਿਸੇ ਵੀ ਸਾਨੂੰ ਇੱਥੇ ਸ਼ਾਮ ਸੁੰਦਰ ਡਾਕਟਰ ਨੇ ਜਵਾਬ ਦੇਤਾ ਵੀ ਅਸੀਂ ਹੱਥ ਨਹੀਂ ਪਾਉਣਾ ਕਿਉਂਕਿ ਇਹ ਪੈਸੇ ਨਹੀਂ ਦੇ ਸਕਦੇ। ਸਿਵਲ ਹਸਪਤਾਲ ਵਾਲਿਆਂ ਨੇ ਜਵਾਬ ਦੇਤਾ, ਫਰੀਦਕੋਟ ਵਾਲਿਆਂ ਨੇ ਵੀ ਸਾਨੂੰ ਇਹਨਾਂ ਨੇ ਜਵਾਬ ਦੇਤਾ ਸੀਗਾ ਵੀ ਕਹਿੰਦੇ ਵੀ ਇਹ ਸਾਡੇ ਕੋਲ ICU 'ਚ ਬੈੱਡ ਹੈ ਨਹੀਂਗਾ, ਅਸੀਂ ਨਹੀਂ ਇਹਨਾਂ ਨੂੰ ਰੱਖਣਾ। ਡਾਕਟਰ ਅਮਰਤ ਦੇ ਗਏ ਆ, ਉਹ ਵੀ ਕਹਿੰਦੇ ਵੀ ਇਹ ਤੁਸੀਂ ਲੁਧਿਆਣੇ DMC ਲੈ ਜਾਓ, ਅਤੇ ਉਹਨਾਂ ਦਾ ਵੀ ਨਹੀਂ ਸੈੱਟ ਆਇਆ ਕੰਮ, ਅਤੇ ਫਿਰ ਉਸ ਤੋਂ ਬਾਅਦ ਉਹ ਇਸ ਵਜ੍ਹਾ ਨਾਲ ਇਸ ਬੰਦੇ ਦੀ ਡੈਥ ਹੋ ਗਈ।
ਕਾਂਗਰਸ ਪਾਰਟੀ ਵੱਲੋਂ ਚੋਣ ਮੈਨੀਫੈਸਟੋ ਵਿੱਚ ਕੀਤੇ ਵਾਅਦੇ ਜਲਦੀ ਹੀ ਪੂਰੇ ਕੀਤੇ ਜਾਣਗੇ। ਇਹ ਕਹਿਣਾ ਹੈ ਕਾਂਗਰਸ ਪਾਰਟੀ ਪੰਜਾਬ ਦੇ ਸੋਸ਼ਲ ਮੀਡੀਆ ਦੇ ਇੰਚਾਰਜ ਤੇ ਗੁਜਰਾਤ ਦੇ ਕੋਆਰਡੀਨੇਟਰ ਦੁਰਲੱਭ ਸਿੰਘ ਸਿੱਧੂ ਦਾ। ਸਿੱਧੂ ਦਾ ਕਹਿਣਾ ਹੈ ਕਿ ਕਾਂਗਰਸ ਨੇ ਜੋ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਤੇ ਹਰ ਘਰ ਵਿੱਚ ਨੌਕਰੀ ਦੇਣ ਦਾ ਵਾਅਦਾ ਕੀਤਾ, ਉਸ ਨੂੰ ਪੂਰਾ ਕਰਨ ਲਈ ਪਾਰਟੀ ਵੱਲੋਂ 1 ਅਗਸਤ ਨੂੰ ਮੁਹਿੰਮ ਚਲਾਈ ਜਾਵੇਗੀ। ਸਿੱਧੂ ਨੇ ਇਹ ਵੀ ਕਿਹਾ ਕਿ ਪਿਛਲੇ 20 ਸਾਲਾਂ ਤੋਂ ਗੁਜਰਾਤ ਵਿੱਚ ਕਾਂਗਰਸ ਪਾਰਟੀ ਸੱਤਾ ਤੋਂ ਦੂਰ ਰਹੀ ਹੈ, ਪਰ ਇਸ ਦੇ ਬਾਵਜੂਦ ਵੀ ਹੁਣ ਲੋਕਾਂ ਦਾ ਰੁਝਾਨ ਕਾਂਗਰਸ ਵੱਲ ਕੀਤੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰਕਾਰੀ ਨੌਕਰੀਆਂ ਤਾਂ ਜਿੰਨੀਆਂ ਹੈਗੀਆਂ ਨੇ, ਉਹਨਾਂ ਨੂੰ ਫਿਲ ਕਰਨ ਲਈ ਆਲਰੇਡੀ ਆਰਡਰਸ ਹੋ ਚੁੱਕੇ ਨੇ। ਪਿੱਛੇ ਤੁਸੀਂ ਦੇਖਿਆ ਵੀ ਹੈਲਥ ਡਿਪਾਰਟਮੈਂਟ ਦੇ ਵਿੱਚ ਵੀ ਆਰਡਰ ਹੋਏ ਨੇ ਤੇ ਜਿਹੜੇ ਜਿਹੜੇ ਡਿਪਾਰਟਮੈਂਟਾਂ ਦੇ ਵਿੱਚ ਨੌਕਰੀਆਂ ਦੀ ਲੋੜ ਹੈ, ਉਹ ਭਰ ਰਹੇ ਨੇ। ਪਰ ਜਿੰਨਾ ਤੱਕ ਪ੍ਰਾਈਵੇਟ ਇੰਡਸਟਰੀ ਨਹੀਂ ਆਊਗੀ India ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਤੱਕ ਨੌਕਰੀਆਂ ਪੈਦਾ ਨਹੀਂ ਹੋ ਸਕਦੀਆਂ। ਉਹਦੇ ਲਈ ਕੈਪਟਨ ਸਾਹਿਬ ਆਲਰੇਡੀ ਮੀਟਿੰਗਸ ਕਰ ਰਹੇ ਨੇ, ਹਰ ਰੋਜ਼ ਤੁਸੀਂ ਨਿਊਜ਼ ਦੇ ਵਿੱਚ ਦੇਖ ਰਹੇ ਹੋ। ਤੇ ਨੌਕਰੀ ਹਰ ਜੋ ਉਹਨਾਂ ਨੇ ਵਾਅਦਾ ਕੀਤਾ, ਉਹਦੀ 1 ਅਗਸਤ ਤੋਂ ਉਹਨਾਂ ਨੇ ਸ਼ੁਰੂਆਤ ਕਰਨੀ ਹੈ ਨੌਕਰੀਆਂ ਦੇਣ ਲਈ, ਤੇ ਉਹ ਤੁਸੀਂ ਆਪਣੇ ਆਪ ਦੇਖੋਗੇ ਤੇ ਨਤੀਜੇ ਤੁਹਾਨੂੰ ਸਾਹਮਣੇ ਆਉਣਗੇ। ਗਰਾਊਂਡ ਕਾਂਗਰਸ ਲਈ ਤਿਆਰ ਹੈ ਤੇ ਕਿਤੇ ਨਾ ਕਿਤੇ ਜਿਹੜੀਆਂ ਕਾਂਗਰਸ ਦੀਆਂ ਪਾਲਿਸੀਜ਼ ਨੇ, ਕਿਉਂਕਿ 20 ਸਾਲ ਤੋਂ ਕਾਂਗਰਸ ਸਰਕਾਰ ਉੱਥੇ ਨਹੀਂ ਹੈਗੀ, ਲੋਕਾਂ ਨੂੰ ਕਾਂਗਰਸ ਨੇ ਕੀ ਕੀਤਾ ਉਹ ਨਹੀਂ ਪਤਾ। ਤਾਂ ਅਸੀਂ ਜਿਹੜੀਆਂ ਕਾਂਗਰਸ ਨੇ ਪਿਛਲੇ 40 ਸਾਲ ਦੇ ਵਿੱਚ ਗੁਜਰਾਤ ਦੇ ਵਿੱਚ ਕੰਮ ਕੀਤੇ ਸੀਗੇ, ਜਿੰਨੇ ਡੈਮ ਬਣਾਏ ਸੀ, ਜਿੰਨੇ ਹਸਪੀਟਲ ਬਣਾਏ ਨੇ, ਜਿੰਨੇ ਹਾਈਵੇ ਬਣਾਏ ਨੇ ਤੇ ਜਿੰਨਾ India ਦੇ ਵਿੱਚ ਕਾਂਗਰਸ ਨੇ ਕੰਮ ਕੀਤਾ, ਅਸੀਂ ਉਹ ਚੀਜ਼ ਨੂੰ ਲੈ ਕੇ ਜਾ ਰਹੇ ਹਾਂ। ਅਸੀਂ ਨੈਗੇਟਿਵ ਕੰਪੇਨ ਨਹੀਂ ਚਲਾ ਰਹੇ, ਅਸੀਂ ਪੋਜ਼ਿਟਿਵ ਕੰਪੇਨ ਚਲਾ ਰਹੇ ਹਾਂ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਕਾਂਗਰਸ ਜਿਹੜੀ ਹੈ ਉਹ ਹਮੇਸ਼ਾ ਵਿਕਾਸ ਲੈ ਕੇ ਆਉਂਦੀ ਹੈ।
ਵੈਸੇ ਤਾਂ ਅਕਸਰ ਪੁਲਿਸ ਗੈਂਗਸਟਰਾਂ ਨੂੰ ਘੇਰਦੀ ਏ, ਪਰ ਗੁਰਦਾਸਪੁਰ ਵਿੱਚ ਕੁਝ ਉਲਟਾ ਹੀ ਦੇਖਣ ਨੂੰ ਮਿਲਿਆ। ਜ਼ਿਲ੍ਹਾ ਬਟਾਲਾ ਵਿੱਚ ਐਂਟੀ ਗੈਂਗਸਟਰ ਸਟਾਫ ਦੇ ਇੰਚਾਰਜ ਇੰਸਪੈਕਟਰ ਥੰਮਣ ਸਿੰਘ ਬੀਤੀ ਰਾਤ ਡਿਊਟੀ ਤੋਂ ਘਰ ਵਾਪਸ ਜਾ ਰਹੇ ਸਨ ਕਿ ਦੋ ਅਣਪਛਾਤੇ ਨੌਜਵਾਨਾਂ ਨੇ ਉਹਨਾਂ ਨੂੰ ਘੇਰ ਲਿਆ। ਦਰਅਸਲ ਥੰਮਣ ਸਿੰਘ ਘਰ ਵਾਪਸ ਜਾ ਰਹੇ ਸਨ ਤੇ ਰਸਤੇ ਵਿੱਚ ਇੱਕ ਦੁਕਾਨ ਵਿੱਚ ਸਮਾਨ ਲੈਣ ਲਈ ਉਹਨਾਂ ਆਪਣੀ ਗੱਡੀ ਸਾਈਡ ਤੇ ਖੜੀ ਕਰ ਦਿੱਤੀ, ਜਿਸ ਤੋਂ ਬਾਅਦ ਦੋ ਮੋਟਰਸਾਈਕਲ ਸਵਾਰ ਨੌਜਵਾਨ ਥੰਮਣ ਸਿੰਘ ਨਾਲ ਗਾਲੀ ਗਲੋਚ ਕਰਨ ਲੱਗ ਪਏ। ਇਸ ਤੋਂ ਬਾਅਦ ਇੰਸਪੈਕਟਰ ਥੰਮਣ ਨੇ ਆਪਣੀ ਲਾਇਸੈਂਸੀ ਰਿਵਾਲਵਰ ਨਾਲ ਹਵਾਈ ਫਾਇਰ ਕੀਤੇ, ਜਿਸ ਤੋਂ ਬਾਅਦ ਇਹ ਨੌਜਵਾਨ ਉੱਥੋਂ ਫਰਾਰ ਹੋ ਗਏ।
ਨਾਕੇ ਤੋਂ ਬਾਅਦ ਮੈਂ ਵਾਪਸ ਆਪਣੇ ਘਰ ਨੂੰ ਜਾ ਰਿਹਾ ਸੀ, ਜਦੋਂ ਬਟਾਲੇ ਸਿੰਬਲ ਚੌਂਕ ਜਲੇਬਾਂ ਵਾਲੇ ਚੌਂਕ ਦੇ ਵਿੱਚ ਖੜ੍ਹਾ, ਗੱਡੀ ਰੋਕੀ। ਉਹਨੇ ਕਿਹਾ ਵੀ ਮੈਂ ਆਪਣੇ ਬੱਚਿਆਂ ਵਾਸਤੇ ਕੁਛ ਜਲੇਬ ਲੈ ਜਾ ਖਾਣ ਵਾਸਤੇ। ਅਜੇ ਉਹ ਗੱਡੀ ਰੋਕੀ ਹੀ, ਗੱਡੀ 'ਚੋਂ ਥੱਲੇ ਨਹੀਂ ਉਤਰਿਆ, ਉਹਨੇ ਜਦੋਂ ਇੱਕ ਗਲੈਮਰ ਮੋਟਰ ਸਾਈਕਲ ਰੰਗ ਕਾਲਾ ਅਤੇ ਲਾਲ, ਅਤੇ ਦੋ ਨੌਜਵਾਨਾਂ ਨੇ ਉਹਦੀ ਗੱਡੀ ਅੱਗੇ ਆਣ ਕੇ ਮੋਟਰਸਾਈਕਲ ਖੜ੍ਹਾ ਕਰ ਦਿੱਤਾ। ਇੱਕ ਜਿਹੜੀ ਜਵਾਨ ਦੀ ਉਮਰ 32, 34, 35 ਸਾਲ ਸੀ, ਉਸ ਬੰਦੇ ਨੇ ਉਹਨੂੰ ਆਣ ਕੇ ਗਲਮਿਓਂ ਫੜ ਕੇ ਗਾਲ ਕੱਢੀ, ਤੂੰ ਗੈਂਗਸਟਰਾਂ ਦੇ ਘਰੇ ਰੇਡ ਕਰਦਾ, ਤੈਨੂੰ ਮਜ਼ਾ ਦੱਸਦੇ ਆ। ਇੰਨੇ 'ਚ ਉਹਨੂੰ ਦੂਜੇ ਨੇ ਕਿਰਚ ਕੱਢ ਕੇ ਇਹਦੇ ਵੱਲ ਨੂੰ ਆਇਆ। ਇਹਨੇ ਵੇਖਿਆ ਵੀ ਮੇਰੇ 'ਤੇ ਵਾਰ ਕਰਨ ਲੱਗੇ ਆ। ਇਹਨੇ ਆਪਣੇ ਬਚਾਅ ਦੀ ਖਾਤਰ ਹਵਾਈ ਫਾਇਰ 38 ਬੋਰ ਪਿਸਟਲ ਸਰਕਾਰੀ ਰਿਵਾਲਵਰ ਦੇ ਨਾਲ ਇਹਨੇ ਹਵਾਈ ਫਾਇਰ ਕੀਤੇ।
ਹਲਕਾ ਮਜੀਠਾ ਦੇ ਬੱਗਾ ਪਿੰਡ ਵਿੱਚ ਦਲਿਤ ਉਤਪੀੜਨ ਮਾਮਲਾ ਸਰਾਸਰ ਝੂਠਾ ਤੇ ਆਪ ਬਣਾਈ ਹੋਈ ਕਹਾਣੀ ਏ, ਜਿਸ ਪਿੱਛੇ ਬਿਕਰਮ ਮਜੀਠੀਆ ਦਾ ਹੱਥ ਏ। ਇਹ ਕਹਿਣਾ ਹੈ ਇਸ ਮਾਮਲੇ ਦੇ ਦੋਸ਼ੀ ਪੱਖ ਦਾ। ਚੰਡੀਗੜ੍ਹ ਵਿੱਚ ਪੰਜਾਬ ਰਾਜ ਅਨੁਸੂਚਿਤ ਜਾਤੀ ਆਯੋਗ ਦੇ ਸਾਹਮਣੇ ਪੇਸ਼ ਹੁੰਦੇ ਹੋਏ ਦੋਸ਼ੀ ਪੱਖ ਨੇ ਦੋਸ਼ ਲਗਾਏ ਨੇ ਕਿ ਰਾਜਨੀਤਿਕ ਰੰਜਿਸ਼ ਕੱਢਣ ਲਈ ਇਹ ਸਾਰਾ ਮਾਮਲਾ ਖੜਾ ਕੀਤਾ ਗਿਆ ਤੇ ਹੁਣ ਐਸਆਈਟੀ ਵੱਲੋਂ ਰਿਪੋਰਟ ਦੇਣ ਵਿੱਚ ਦੇਰੀ ਵਰਤਣ ਤੇ ਪੁਲਿਸ ਵੱਲੋਂ ਪਰੇਸ਼ਾਨ ਕਰਕੇ ਉਹਨਾਂ ਨੂੰ ਦੁਖੀ ਕੀਤਾ ਜਾ ਰਿਹਾ ਹੈ।
ਤੇ ਜਿਹੜੀ ਇਹ ਘਟਨਾ ਹੋਈ ਆ, ਇਹ ਬਿਲਕੁਲ ਹੀ ਝੂਠੀ ਆ। ਜਿਹੜੀ ਗਲਤ ਬੰਦੇ ਨੇ ਜਿਹੜੀ ਗੰਦੀ ਜਿਹੜੀ ਸ਼ਬਦਾਵਲੀ ਲਿਖ ਕੇ ਉੱਤੇ ਪਾਈ ਆ ਸਾਨੂੰ ਫਸਾਉਣ ਦੀ ਖਾਤਰ। ਇਹਦੇ ਵਿੱਚ ਜਿਹੜੇ ਸਾਡੇ ਹਲਕੇ ਦੇ ਪਹਿਲੇ ਮੰਤਰੀ ਬਿਕਰਮ ਸਿੰਘ ਮਜੀਠੀਆ ਸੀ, ਉਹ ਸਾਨੂੰ ਦਬਾਅ ਦੇ ਵਿੱਚ ਲਿਆ ਕੇ ਕਹਿਣਾ ਚਾਹੁੰਦੇ ਵੀ ਸਾਡੀ ਮਦਦ ਕਰੋ। ਅਸੀਂ ਉਹਨਾਂ ਦਾ ਸਾਥ ਨਹੀਂ ਦਿੱਤਾ। ਉਹਨਾਂ ਇਸੇ ਗੁੱਸੇ ਦੇ ਵਿੱਚ ਸਾਨੂੰ ਫਸਾਉਣ ਲਈ ਸਾਰੀ ਸਾਜ਼ਿਸ਼ ਕਰਕੇ ਵੀ ਜਿਹੜੀ ਉਹ ਫੋਟੋ ਲੱਤੀ ਆ ਜਾਂ ਜੋ ਕੁਝ ਵੀ ਹੈਗਾ, ਪਹਿਲੀ ਤਾਂ ਗੱਲ ਉਹ ਗੱਲ ਕੋਈ ਘਟਨਾ ਵਾਪਰੀ ਨਹੀਂ ਗੀ।
ਪੰਜਾਬ ਅਨੁਸੂਚਿਤ ਜਾਤੀ ਆਯੋਗ ਦੇ ਚੇਅਰਮੈਨ ਰਾਜੇਸ਼ ਬਾਗਾ ਨੇ ਇਸ ਪੱਖ ਦੀ ਪਰੇਸ਼ਾਨੀ ਨੂੰ ਸੁਣਦੇ ਹੋਏ ਬਿਨਾਂ ਕਿਸੇ ਰਾਜਨੀਤਿਕ ਦਬਾਅ ਤੋਂ ਜਾਂਚ ਤੇ ਇਨਸਾਫ ਹੋਣ ਦੀ ਤਸੱਲੀ ਦਵਾਈ।
ਇਹਦੇ ਵਿੱਚ ਸਾਡਾ ਕੋਈ ਰਾਜਨੀਤੀ ਨਾਲ ਲੈਣਾ ਦੇਣਾ ਨਹੀਂ। ਜਿਹੜੇ ਵੀ ਦੋਸ਼ੀ ਹੋਣਗੇ, ਅਸੀਂ ਉਹਨਾਂ ਨੂੰ ਸਜ਼ਾ ਕਰਾਵਾਂਗੇ। ਅੱਜ ਵੀ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਚਾਹੇ ਤੁਸੀਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਆ, ਪਰੰਤੂ ਅਸੀਂ ਇਹਨੂੰ ਜਿਹੜੀ ਜਾਂਚ ਆ ਨਾ ਉਹ ਨਾ ਥੱਲੇ ਪੁਲਿਸ ਨੂੰ ਇੱਥੇ ਰਾਜਨੀਤੀ ਕਰਨ ਦੇਵਾਂਗੇ, ਕਿਸੇ ਉਹ ਰਾਜਨੀਤਿਕ ਪਾਰਟੀ ਦੇ ਕਹਿਣ 'ਤੇ ਕੰਮ ਕਰੇ, ਅਤੇ ਨਾ ਹੀ ਸਾਡੇ ਮੈਂਬਰ ਰਾਜਨੀਤਿਕ ਦੇ ਕੰਮ ਦਬਾਅ ਥੱਲੇ ਕੰਮ ਕਰਨਗੇ।
ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਗਏ 8 ਪੰਜਾਬੀਆਂ ਦੇ ਲਾਪਤਾ ਹੋਣ ਦੀ ਖਬਰ ਸਾਹਮਣੇ ਆਈ ਏ। ਸਰਚ ਆਪਰੇਸ਼ਨ ਵਿੱਚ ਪੁਲਿਸ ਨੂੰ ਅਲਕਨੰਦਾ ਨਦੀ ਵਿੱਚੋਂ ਗੱਡੀ ਦੇ ਕੁਝ ਟੁਕੜੇ ਤੇ ਪਗੜੀ ਮਿਲੀ ਏ। ਦਰਅਸਲ ਇਹ ਸ਼ਰਧਾਲੂ 6 ਜੁਲਾਈ ਤੋਂ ਲਾਪਤਾ ਨੇ ਤੇ ਸਰਚ ਆਪਰੇਸ਼ਨ ਦੌਰਾਨ ਇਹ ਸ਼ੱਕ ਜਤਾਇਆ ਜਾ ਰਿਹਾ ਏ ਕਿ ਸ਼ਾਇਦ ਇਹਨਾਂ ਸ਼ਰਧਾਲੂਆਂ ਦੀ ਗੱਡੀ ਅਲਕਨੰਦਾ ਨਦੀ ਵਿੱਚ ਡਿੱਗ ਗਈ ਏ। ਪੁਲਿਸ ਨੂੰ ਇੱਕ ਸੀਸੀਟੀਵੀ ਫੁਟੇਜ ਵੀ ਮਿਲੀ ਏ, ਪਰ ਅਜੇ ਤੱਕ ਪੁਲਿਸ ਇਹਨਾਂ ਸ਼ਰਧਾਲੂਆਂ ਨੂੰ ਲੱਭਣ ਦੀ ਕੋਸ਼ਿਸ਼ ਹੀ ਕਰ ਰਹੀ ਏ। ਤੇ ਇਹ ਸਨ ਹੁਣ ਤੱਕ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਖਬਰਾਂ ਤੇ। ਅਮਰਨਾਥ ਹਮਲੇ ਦੇ ਵਿਰੋਧ ਵਿੱਚ ਪੰਜਾਬ ਬੰਦ ਦਾ ਰਿਹਾ ਮਿਲਿਆ ਜੁਲਿਆ ਅਸਰ। ਆਈਟਮ ਗਰਲ ਰਾਖੀ ਸਾਵੰਤ ਨੇ ਪੀਐਮ ਮੋਦੀ ਦੇ ਫੈਸਲੇ ਨੂੰ ਗਲਤ ਦੱਸਦਿਆਂ ਕਿਹਾ ਕਿ ਯੋਗੀ ਨੂੰ ਸੀਐਮ ਦੇ ਅਹੁਦੇ ਲਈ ਚੁਣਨਾ ਮੋਦੀ ਦੀ ਵੱਡੀ ਗਲਤੀ। ਸੈਲਫੀ ਦਾ ਕਰੇਜ਼ ਲੈ ਡੁੱਬਾ ਦੋ ਭੈਣਾਂ ਨੂੰ, ਸੈਲਫੀ ਲੈਂਦੀਆਂ ਨਹਿਰ ਵਿੱਚ ਡਿੱਗੀਆਂ। ਮੁਕਤਸਰ ਵਿੱਚ ਅਧਿਆਪਕ ਦੀ ਆਪਣੀ ਹੀ ਲਾਇਸੈਂਸਡ ਰਿਵਾਲਵਰ ਨਾਲ ਹੋਈ ਮੌਤ, ਪਿਸਤੌਲ ਸਾਫ਼ ਕਰਦਿਆਂ ਗਲਤੀ ਨਾਲ ਚੱਲੀ ਗੋਲੀ। ਤੇ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਗਏ 8 ਪੰਜਾਬੀ ਹੋਏ ਲਾਪਤਾ, ਪੁਲਿਸ ਵੱਲੋਂ ਸਰਚ ਆਪਰੇਸ਼ਨ ਜਾਰੀ। ਇਸ ਦੇ ਨਾਲ ਹੀ TV Punjab ਦਾ ਖਬਰਾਂ ਦਾ ਇਹ bulletin ਖਤਮ ਹੁੰਦਾ ਹੈ ਤੇ ਮੈਨੂੰ ਹਰਪ੍ਰੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।